ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬੁਢਲਾਡਾ ਦੇ ਹਲਕੇ ਦੇ ਨਾਲ ਲੱਗਦੇ ਚਾਂਦਪੁਰਾ ਬੰਨ੍ਹ ਦੇ ਅੰਦਰ ਪਾਣੀ ਦਾ ਬਹਾਅ ਤੇਜ਼ ਹੋਣ ਕਾਰਨ ਲੋਕਾਂ ਵਿੱਚ ਸਹਿਮ ਦੇ ਪਾਣੀ ਦੇ ਖਤਰੇ ਦੇ ਨਿਸ਼ਾਨ 6 ਫੁੱਟ ਥੱਲੇ ਹੋਣ ਕਾਰਨ ਲੋਕਾਂ ਵਿੱਚ ਆਪਣੇ ਖੇਤਾਂ ਦੇ ਆਲੇ ਦੁਆਲੇ ਆਰਜੀ ਬੰਨ੍ਹ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਹਨ। ਜਾਣਕਾਰੀ ਅਨੁਸਾਰ ਸਾਈਫਨ ਅੱਗੇ ਬੂਟੇ ਅਤੇ ਪਾਣੀ ਦੇ ਬਹਾਅ ਵਿੱਚ ਆ ਰਹੇ ਦਰਖਤ ਵਗੈਰਾ ਪਾਣੀ ਦੇ ਵਿੱਚ ਸਾਈਫਨ ਨੂੰ ਰੋਕਣ ਲੱਗੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਾਣੀ ਦਾ ਬਹਾਅ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੰਨ੍ਹ ਦੇ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਪਾਣੀ ਉੱਪਰ ਵੱਲ ਚੜ੍ਹਨਾ ਸ਼ੁਰੂ ਹੋ ਗਿਆ ਹੈ। ਅੱਜ 9 ਫੁੱਟ ਦੇ ਕਰੀਬ ਪੁੱਜ ਚੁੱਕਿਆ ਹੈ। ਸਰਕਾਰੀ ਅਧਿਕਾਰੀਆਂ ਦੇ ਹਵਾਲੇ ਨਾਲ ਇਹ ਪਾਣੀ 14 ਫੁੱਟ ਦੇ ਕਰੀਬ ਜੇਕਰ ਹੋ ਜਾਂਦਾ ਹੈ ਤਾਂ ਆਲੇ ਦੁਆਲੇ ਦੇ ਇਲਾਕੇ ਵਿੱਚ ਹੜ੍ਹ ਵਰਗੀ ਸਥਿਤੀ ਬਣ ਜਾਵੇਗੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਾਣੀ ਦਾ ਬਹਾਅ ਬਹੁਤ ਤੇਜ਼ੀ ਨਾਲ ਚੱਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਤੇਜ਼ੀ ਨਾਲ ਹੋਈ ਬਾਰਿਸ਼ ਦੇ ਕਾਰਨ ਨੁਕਸਾਨ ਵੱਡੀ ਪੱਧਰ ਤੇ ਹੜ੍ਹਾਂ ਦਾ ਹੋਇਆ ਸੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਤਸਵੀਰਾਂ ਸਾਈਡਾਂ ਦੀ ਨਜ਼ਰ ਆ ਰਹੀਆਂ ਹਨ ਅਤੇ ਚੱਲ ਰਹੇ ਪਾਣੀ ਦੇ ਵਹਾਅ ਤੇਜ਼ ਆਪਣੇ ਆਪ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੂਟੀ ਅਤੇ ਕੱਟੇ ਹੋਏ ਦਰਖਤ ਜੋ ਵਿੱਚ ਆ ਚੁੱਕੇ ਹਨ, ਜਿਸ ਦੇ ਨਾਲ ਪਾਣੀ ਨੂੰ ਰੁਕਾਵਟ ਬਣਦੀ ਜਾ ਰਹੀ ਹੈ। ਪ੍ਰਸ਼ਾਸਨ ਨੂੰ ਜ਼ਰੂਰ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਅਗਰ ਜੇ ਮੌਕੇ ਤੇ ਸਫਾਈ ਹੋ ਜਾਂਦੀ ਹੈ ਤਾਂ ਇਹ ਪਾਣੀ ਆਪਣੀ ਰਫ਼ਤਾਰ ਆਪਣੇ ਆਪ ਚੱਲਦਾ ਰਹੇਗਾ। ਅਗਰ ਜੇ ਨਹੀਂ ਹੁੰਦੀ ਤਾਂ ਇਸ ਦੇ ਨਾਲ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ, ਕਿਉਂਕਿ ਬਣੇ ਹੋਏ ਘੱਗਰ ਦੇ ਨਾਲ, ਬਣੀ ਹੋਈ ਸਥਿਤੀ ਦੇ ਨਾਲ, ਬਣੇ ਹੋਏ ਬੰਨਾਂ ਦੇ ਨਾਲ ਉੱਪਰ ਦੀ ਪਾਣੀ ਓਵਰਫਲੋ ਹੋ ਕੇ ਹੜ੍ਹ ਦੀ ਸਥਿਤੀ ਬਣਾ ਜਾਂਦਾ, ਜਿਸ ਦੇ ਨਾਲ ਖੇਤਾਂ ਅਤੇ ਪਿੰਡਾਂ ਦੇ ਵਿੱਚ ਜਾ ਸਕਦਾ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਇਸ ਵੱਲ ਸਭ ਤੋਂ ਵੱਡੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਸ ਵਾਰ ਮਾਨਸੂਨ ਦੇ ਛੇਤੀ ਆਉਣ ਦੇ ਕਾਰਨ ਇਹ ਹਾਲਾਤ ਬਣ ਚੁੱਕੇ ਹਨ। ਕਿਉਂਕਿ ਅਗਰ ਮਾਨਸੂਨ ਅੱਗੇ ਪਿਛਲੇ ਵਾਰ ਬਹੁਤ ਲੇਟ ਆਈ ਸੀ, ਪਰ ਇਸ ਵਾਰ ਮਾਨਸੂਨ ਦੇ ਐਡਵਾਂਸ ਆਉਣ ਦੇ ਨਾਲ ਇਹ ਹਾਲਾਤ ਬਣਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੰਨ੍ਹ ਦੇ ਵਿੱਚ ਖੜ੍ਹੇ ਦਰਖਤ, ਜਿੱਥੇ ਬਹਾਅ ਪਾਣੀ ਦਾ ਬਹੁਤ ਘੱਟ ਚੱਲਦਾ ਨਜ਼ਰ ਆ ਰਿਹਾ, ਪਰ ਪਿੱਛੇ ਵੱਲ ਬੰਨ੍ਹ ਦੇ ਵਿੱਚ ਆਈ ਬੂਟੀ ਅਤੇ ਦਰਖਤਾਂ ਦੇ ਕਾਰਨ ਪਾਣੀ ਦੇ ਵਿੱਚ ਰੁਕਣ ਦਾ ਕਾਰਨ ਬਣ ਰਿਹਾ। ਤਸਵੀਰਾਂ ਵੀ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇਹ ਆਪਣੇ ਆਪ ਦੇ ਵਿੱਚ ਇੱਕ ਨਿਸ਼ਾਨ ਪੈਦਾ ਕਰਦੀਆਂ ਨਜ਼ਰ ਆ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਬਾਈ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਜੀ।
ਗੁਰਪ੍ਰੀਤ, ਇਹ ਕੀ ਪ੍ਰਬੰਧ?
ਇਹ ਸਰਕਾਰ ਨੂੰ ਪ੍ਰਬੰਧ ਕਰਨਾ ਹੀ ਚਾਹੀਦੇ ਆ, ਜਿਹੜੇ ਪਿੰਡ ਡੁੱਬਣ ਦੇ ਦਰਿਏ ਤੇ ਆ, ਉਹਦਾ ਜ਼ਿਆਦਾ ਤੋਂ ਜ਼ਿਆਦਾ ਪ੍ਰਬੰਧ ਹੋਣਾ ਚਾਹੀਦਾ।
ਸਰਕਾਰ ਨੇ ਕੋਈ ਪੋਕਲੈਨ ਦਾ ਕੋਈ ਇੰਤਜ਼ਾਮ ਕੀਤਾ ਹੈਗਾ ਇੱਥੇ?
ਅਜੇ ਤਾਈਂ ਤਾਂ ਕੋਈ ਮੌਕੇ ਤੇ ਹੈ ਹੀ ਨਹੀਂ ਇੰਤਜ਼ਾਮ, ਬਾਕੀ ਕਰਨਾ ਚਾਹੀਦਾ ਹੈ ਹਾਲਾਤ ਦੇਖ ਕੇ।
ਕਿੰਨਾ ਕੁ ਪਾਣੀ ਹੈ ਹੁਣ ਬਾਈ?
ਹੁਣ ਪਾਣੀ ਤਾਂ ਦੱਸੀ ਜਾਂਦੇ 8 ਫੁੱਟ, 8, 8.5 ਫੁੱਟ ਦੱਸੀ ਜਾਂਦੇ ਆ, 14 ਫੁੱਟ ਤੇ ਕਹਿੰਦੇ ਡੇਂਜਰ ਜ਼ੋਨ ਆ।
ਤੇ ਕਿੰਨਾ ਕੁ ਨੁਕਸਾਨ ਹੋ ਜਾਂਦਾ ਬਾਈ?
ਨੁਕਸਾਨ ਪਿਛਲੀ ਵਾਰੀ ਤਾਂ ਬਹੁਤ ਨੁਕਸਾਨ ਹੋਇਆ ਸੀ। ਪਿਛਲੀ ਵਾਰੀ ਜਦੋਂ ਪਾਣੀ ਆਇਆ ਸੀ, ਪਿੰਡਾਂ ਦੇ ਪਿੰਡ ਡੁੱਬੇ ਨੇ, ਜ਼ਮੀਨਾਂ ਦੇ ਨੁਕਸਾਨ ਹੋਏ ਆ। ਸਰਕਾਰ ਨੂੰ ਇਹਦਾ ਸੁਵਿਧਾ ਕਰਨੀ ਚਾਹੀਦੀ ਆ।
ਤੁਹਾਡੇ ਪਿੰਡ ਨੂੰ ਤੈਨੂੰ ਕਿੰਨਾ ਕੁ ਖਤਰਾ ਹੋਣਾ?
ਸਾਡੇ ਪਿੰਡ ਨੂੰ ਤਾਂ ਲਗਭਗ ਖਤਰੇ ਖਤਰੇ 'ਚ ਹੀ ਹੁੰਦਾ ਸਾਡਾ ਪਿੰਡ। ਪਿੰਡ ਸਾਡਾ ਗਿਰਨੋਂ ਆ, ਮਾਮਪੁਰ ਦੇ ਲਵੇ। ਉਹ ਸਿੱਧੇ ਹੀ ਸੈਫਲ ਪਾਣੀ ਘਰਾਂ ਵਿੱਚ ਹੀ ਆਉਂਦਾ।
ਹੁਣ ਤੁਸੀਂ ਨਹਿਰ ਤੇ ਆਏ ਹੋ, ਕੀ ਦੇਖਣ ਆਏ ਹੋ?
ਅਸੀਂ ਪਾਣੀ ਦੇਖਣ ਹੀ ਆਏ ਸੀ ਕਿੰਨਾ ਪੱਧਰ ਤੇ ਆ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਇਹੀ ਹੈ, ਸਰਕਾਰ ਨੂੰ ਸੋਚਣਾ ਚਾਹੀਦਾ, ਇਹਦੀ ਸੁਵਿਧਾ ਕਰਨ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਚਾਂਦਪੁਰਾ ਬੰਨ੍ਹ ਤੇ ਆਏ?
ਬਾਈ ਜੀ, ਚਾਂਦਪੁਰਾ ਬੰਨ੍ਹ ਤੇ ਮੈਂ ਕਹਿਣਾ ਚਾਹੂੰਗਾ, ਤੁਸੀਂ ਜਿਵੇਂ ਹੈ ਨਾ ਦੇਖ ਹੀ ਰਹੇ ਹੋ ਵੀ ਹੁਣ ਜਿਹੜਾ ਪਾਣੀ ਦਾ ਪੱਧਰ ਹੈ ਇਹ ਚੱਲ ਰਿਹਾ ਹੈ। ਪਿੱਛੇ ਬਰਸਾਤਾਂ ਹੋਣ ਕਾਰਨ ਜਾਣੀ ਜੇ ਆਪਾਂ ਕਹਿ ਲਈਏ ਹੁਣ ਪਾਣੀ ਪੂਰੀ ਤੇਜ਼ੀ 'ਚ ਹੈ ਵੀ ਅੱਗੇ ਅੱਗੇ ਖਤਰੇ ਦੀ ਘੰਟੀ ਹੈ, ਨੁਕਸਾਨ ਹੈ ਵੀ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਪ੍ਰੋਪਰ ਉਰੇ ਆ ਕੇ, ਜਾਂ ਜਿਵੇਂ ਹੁਣ ਤੁਸੀਂ ਲਾ ਲਓ ਵੀ ਉਰੇ ਤੁਸੀਂ ਇੱਧਰ ਵੀ ਕੈਮਰਾ ਮਾਰ ਲਓ। ਵੈਸੇ ਇੱਥੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਰੇ ਪ੍ਰਬੰਧਕ ਪ੍ਰਸ਼ਾਸਨ ਨੂੰ ਇੱਥੇ ਡਿਊਟੀ ਲਾਣੀ ਚਾਹੀਦੀ ਹੈ ਬਕਾਇਦਾ ਟੈਂਟ ਲਾ ਕੇ, ਜਾਂ BDO ਜੋ ਵੀ ਅਧਿਕਾਰੀ ਇੱਥੇ ਮੌਜੂਦ ਹੋਣੇ ਚਾਹੀਦੇ ਨੇ, ਜੋ ਕਿ ਵੀ ਪਾਣੀ ਦਾ ਇਹ ਸਿਸਟਮ ਹੈ ਦੇਖਣਾ ਚਾਹੀਦਾ ਹੈ। ਤੇ ਜੇ ਤੁਸੀਂ ਦੇਖੋ ਵੀ ਦਰਵਾਜ਼ੇ ਬੰਦ ਹੋਣੇ ਸ਼ੁਰੂ ਹੋ ਰਹੇ ਨੇ, ਕਿੱਕਰਾਂ ਲੱਗ ਰਹੀਆਂ ਨੇ, ਬੂਟੀ ਲੱਗ ਰਹੀ ਹੈ, ਇੱਥੇ ਪੋਕਲੈਨ ਮਸ਼ੀਨ ਚਾਹੀਦੀ ਹੈ ਜ਼ਰੂਰ, ਹੁਣ ਪਹਿਲੀ ਲੋੜ ਹੈ। ਜੇ ਆਪਾਂ ਕਹਿ ਦਈਏ ਵੀ ਵੇਲਾ ਟੱਪ ਗਿਆ, ਉਦੋਂ ਬਾਅਦ ਤਾਂ ਚੀਜ਼ ਆਵੇ ਨਾ ਆਵੇ ਉਹਦਾ ਕੋਈ ਫਾਇਦਾ ਨਹੀਂ, ਜਦੋਂ ਲੋਕਾਂ ਦਾ ਨੁਕਸਾਨ ਹੁੰਦਾ ਹੈ। ਜੇ ਮੈਂ ਗੱਲ ਕਰਾਂ ਪਿਛਲੀ ਵਾਰੀ ਜਦੋਂ ਬੰਨ੍ਹ ਟੁੱਟ ਗਿਆ ਸੀ, ਲਾ ਲਓ ਵੀ ਕੁੱਲਰੀਆਂ, ਕਾਨਗੜ੍ਹ, ਚੱਕ ਅਲੀ ਸ਼ੇਰ, ਭਾਵਾ, ਬਾਹਮਣ ਵਾਲੇ ਤੱਕ ਦਾ ਲੋਕਾਂ ਦਾ ਨੁਕਸਾਨ ਹੋਇਆ ਜਾ ਕੇ ਬਾਈ। ਬਹੁਤ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਨਾ ਦੁਬਾਰੇ ਝੋਨੇ ਲਾਣੇ ਪਏ, ਬਹੁਤ ਖੱਜਲ ਖੁਆਰੀ। ਅੱਜ ਕੱਲ੍ਹ ਹਰ ਇੱਕ ਬੰਦਾ ਠੇਕੇ ਤੇ ਲੈ ਕੇ ਟਾਈਮ ਪਾਸ ਕਰਦਾ ਹੈ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਇਹਦੇ ਵੱਲ ਪ੍ਰੋਪਰ ਪੂਰਾ ਧਿਆਨ ਦੇਣਾ ਚਾਹੀਦਾ ਹੈ। ਹੁਣ ਇਹ ਤੋਂ ਸੰਬੰਧਿਤ ਅਧਿਕਾਰੀਆਂ ਨੂੰ ਇੱਥੇ ਭੇਜਣਾ ਚਾਹੀਦਾ, ਡਿਊਟੀ ਲਾਣੀ ਚਾਹੀਦੀ ਹੈ, ਇਹਦੀ ਪੂਰੀ ਦੇਖ ਰੇਖ ਕਰਨੀ ਚਾਹੀਦੀ ਹੈ, ਤਾਂ ਜੋ ਕਿ ਵੀ ਇਹ ਖਤਰਾ ਹੈ ਵੀ ਲੋਕਾਂ ਦਾ ਨੁਕਸਾਨ ਹੋਣ ਤੋਂ ਬਚੇ। ਜੇ ਆਪਾਂ ਪਹਿਲੀ ਗੌਰ ਕਰਾਂਗੇ ਫੇਰ ਹੀ ਇਹਦਾ ਫਾਇਦਾ ਬਾਈ, ਜੇ ਇਹਦੀ ਗੌਰ ਨਾ ਕਰੀ ਨੁਕਸਾਨ ਹੈ। ਪਿਛਲੇ ਸਾਲ ਵੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਮੈਂ ਤਾਂ ਇਹੀ ਸਰਕਾਰ ਨੂੰ ਕਹਿਣਾ ਚਾਹੂੰਗਾ ਵੀ ਇਹਦੇ ਪ੍ਰੋਪਰ ਧਿਆਨ ਦੇ ਕੇ ਹੁਣ ਇਹ ਤੋਂ ਇੱਥੇ ਇਹਦਾ ਜਿਹੜਾ ਸਿਸਟਮ ਹੈ, ਮਸਲਾ ਉਹ ਹੱਲ ਕਰਨਾ ਚਾਹੀਦਾ ਹੈ।
ਪਿੰਡ ਵਾਸੀਆਂ ਵੱਲੋਂ ਵੀ ਕੋਈ ਪ੍ਰਬੰਧ ਕੀਤੇ?
ਤੇ ਕਿਵੇਂ?
ਪਿੰਡ ਵਾਸੀਆਂ ਵੱਲੋਂ ਵੀ ਕੋਈ ਪ੍ਰਬੰਧ ਕੀਤੇ ਜਾਂਦੇ ਆ ਜੀ?
ਤੇ ਹਾਂ ਬਾਈ, ਪਿੰਡਾਂ ਵੱਲੋਂ ਜਦੋਂ ਪਿਛਲੀ ਵਾਰੀ ਬੰਨ੍ਹ ਟੁੱਟੇ ਸੀ, ਲੋਕ ਬਹੁਤ ਉਰੇ ਆ ਕੇ ਟਰੈਕਟਰ ਟਰਾਲੀਆਂ ਪਿੰਡ ਕਰਦੇ ਨੇ। ਤੇ ਮੈਂ ਨੇੜੇ ਤੇੜੇ ਦੀ ਪੰਚਾਇਤਾਂ ਨੂੰ ਵੀ ਬੇਨਤੀ ਕਰਦਾ ਵੀ ਸਾਰੀ ਪੰਚਾਇਤਾਂ ਨੂੰ ਵੀ ਚਲੋ ਰਲ ਮਿਲ ਕੇ ਉਰੇ ਹੈ ਨਾ ਹੰਭਲਾ ਮਾਰਨਾ ਚਾਹੀਦਾ ਹੈ, ਗੇੜਾ ਮਾਰਨਾ ਚਾਹੀਦਾ ਹੈ, ਦੇਖਦੇ ਰਲ ਮਿਲ ਕੇ ਹੁੰਦਾ ਤਾਂ ਕੰਮ ਰਲ ਮਿਲ ਕੇ ਹੈ, ਪਰ ਪ੍ਰੋਪਰ ਸਰਕਾਰ ਨੂੰ ਇਸ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ। ਜੇ ਮੈਂ ਗੱਲ ਕਰਾਂ ਪਿਛਲੀ ਵਾਰੀ ਜਦੋਂ ਬੰਨ੍ਹ ਟੁੱਟੇ ਸੀ, ਉਹ ਵੀ ਥੋੜ੍ਹਾ ਜਿਹਾ ਸਰਕਾਰ ਦੀ ਅਣਗਹਿਲੀ ਕਾਰਨ ਟੁੱਟਿਆ। ਸਰਕਾਰ ਨੇ ਉਰੇ ਪੂਰਾ ਪ੍ਰੋਪਰ ਧਿਆਨ ਨਹੀਂ ਦਿੱਤਾ, ਨਾ ਕੋਈ ਮਸ਼ੀਨ ਆਈ, ਕੁਛ ਨਹੀਂ ਆਇਆ। ਜਦੋਂ ਸਾਰਾ ਸਿਸਟਮ ਖਰਾਬ ਹੋ ਗਿਆ, ਬੰਨ੍ਹ ਟੁੱਟ ਗਿਆ ਬਾਈ, ਬਾਅਦ ਚ ਕੁਛ ਆਇਆ ਨਾ ਆਇਆ, ਉਹਦਾ ਕੋਈ ਫਾਇਦਾ ਨਹੀਂ ਲੱਗਿਆ ਹੈਗਾ।